ਔਰ ਰਿਕਾਰਡ ਚੈੱਕ ਕਰੋ।
ਨਹੀਂ, ਇੱਕ ਵੀ ਪਰਚਾ ਨਹੀਂ ਹੈਗਾ ਜੀ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਜਿਹੜੀ ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ ਅਵੈਧ ਬਣਾਏ ਗਏ ਨੇ, ਉਹਨਾਂ ਦੇ ਲਗਾਤਾਰ ਪੀਲੇ ਪੰਜੇ ਚੱਲਣ ਨੂੰ ਦੇਖਣ ਨੂੰ ਮਿਲ ਰਹੇ ਆ। ਉਸੇ ਤਰ੍ਹਾਂ ਅੱਜ ਬਰਨਾਲਾ ਦੇ ਹੰਡਿਆਇਆ ਕਸਬਾ ਵਿੱਚ ਨਸ਼ਾ ਤਸਕਰ ਜਿਹੜਾ ਘਰ ਤੋੜਿਆ ਜਾ ਰਿਹਾ, ਜਿਹੜਾ ਨਜਾਇਜ਼ ਜਿਹੜੇ ਇਹਨਾਂ ਦਾ ਘਰ ਬਣਾਇਆ ਗਿਆ ਸੀ, ਉਸ ਨੂੰ ਅੱਜ ਪੀਲਾ ਪੰਜਾ ਚੱਲਦਾ ਦਿਖ ਰਿਹਾ। ਬਰਨਾਲਾ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚੇ ਨੇ। ਬਾਕੀ ਜਿਹੜੀ ਕਾਰਵਾਈ ਕੀਤੀ ਜਾ ਰਹੀ, ਕਿਸ ਲੈਵਲ ਤੇ ਕਾਰਵਾਈ ਸਰ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਲੈਵਲ ਦਾ ਇਹ ਨਸ਼ਾ ਤਸਕਰ ਸੀ?
ਦੇਖੋ, ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਦੋ ਇਲੀਗਲ ਸਟਰਕਚਰ ਨੂੰ ਡੈਮੋਲਿਸ਼ ਕੀਤਾ ਜਾ ਰਿਹਾ ਹੈ। ਜਿਨ੍ਹਾਂ ਦੇ ਸਟਰਕਚਰ ਸੀਗਾ, ਉਹ ਪੂਰਾ ਪਰਿਵਾਰ ਹੀ ਨਸ਼ੇ ਦਾ ਕੰਮ ਕਰਦਾ ਸੀਗਾ। ਮਾਰੋ ਕੌਰ wife of Piara Singh, Sonia wife of Makhan Singh, Makhan Singh son of Piara Singh, Baldev Singh son of Piara Singh, ਇਹ ਪੂਰਾ ਪਰਿਵਾਰ ਹੀ ਨਸ਼ੇ ਦੇ ਵਿੱਚ ਕਾਰੋਬਾਰ ਵਿੱਚ ਸ਼ਾਮਿਲ ਸੀਗਾ। ਜਿਹੜੀ ਮਾਰੋ ਕੌਰ ਤੇ ਸੋਨੀਆ ਹੈ, ਇਹ ਹੁਣ ਵੀ ਜੇਲ੍ਹ ਦੇ ਵਿੱਚ ਹੈ, ਐਨਡੀਪੀਐਸ ਕੇਸ ਦੇ ਤਹਿਤ ਇਹਨਾਂ ਇਹ ਇਹਨਾਂ ਦੀ ਇਹ ਹੁਣ ਸਜ਼ਾ ਕੱਟ ਰਹੇ ਹੈ। ਔਰ ਜਿਹੜੇ ਜੈਂਟਸ ਮੈਂਬਰ ਸੀਗੇ, ਇਹ ਇੱਥੋਂ ਭੱਜੇ ਹੋਏ ਹੈ ਤੇ ਮਾਨਯੋਗ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੀ ਪਾਲਣਾ ਕਰਦੇ ਹੋਏ, ਪ੍ਰੋਪਰ ਨਾਲ ਕਾਨੂੰਨ ਨੂੰ ਫੋਲੋ ਕਰਦੇ ਹੋਏ ਇਹਨਾਂ ਦੇ ਖਿਲਾਫ ਨਾ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਜਿਹੜਾ ਸਟਰਕਚਰ ਸੀਗਾ, ਉਹਨੂੰ ਡਿਮੋਲਿਸ਼ ਕੀਤਾ ਗਿਆ ਹੈ।
ਸਰ, ਇਹਨਾਂ ਦੀ ਜਿਹੜੀ ਜਿਹੜੇ ਘਰ ਹੈ, ਮਤਲਬ ਕਿ ਸਾਰਾ ਵੈਧ ਬਣੇ ਹੋਏ ਸਰ?
ਬਿਲਕੁਲ ਜੀ, ਇਹ ਨਗਰ ਪੰਚਾਇਤ ਨਾ ਹੰਡਿਆਇਆ ਦੀ ਜ਼ਮੀਨ ਹੈ। ਇਹ ਪ੍ਰੋਪਰ ਵੈਰੀਫਿਕੇਸ਼ਨ ਕੀਤਾ ਗਿਆ ਸੀਗਾ। ਨਗਰ ਪੰਚਾਇਤ ਨਾ ਵੱਲੋਂ ਸਾਨੂੰ ਲੈਟਰ ਵੀ ਆਇਆ ਸੀਗਾ ਕਿ ਇਹ ਦੋਨੋਂ ਸਟਰਕਚਰ ਇਲੀਗਲ ਹੈ। ਪ੍ਰੋਪਰ ਵੈਰੀਫਿਕੇਸ਼ਨ ਕੀਤੀ ਗਈ ਸੀਗੀ ਤੇ ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਹੀ ਇਹ ਕਾਰਵਾਈ ਕੀਤੀ ਗਈ ਹੈ।
ਪਰਿਵਾਰ ਵੱਲੋਂ ਜਿਵੇਂ ਕਹਿੰਦੇ ਕਿ ਸਾਡਾ ਆਪੀ ਮਿਹਨਤ ਨਾਲ ਬਣਾਇਆ ਕੁਛ ਇਸ ਤਰ੍ਹਾਂ ਕਰ।
ਦੇਖੋ ਜੀ, ਉਹ ਇਹਨਾਂ ਮਹਿਕਮੇ ਦਾ ਕੰਮ ਹੈ। ਮਹਿਕਮੇ ਵੱਲੋਂ ਸਾਰਾ ਵੈਰੀਫਿਕੇਸ਼ਨ ਕੀਤਾ ਗਿਆ ਸੀਗਾ। ਜਿਵੇਂ ਕਿ ਇਹਨਾਂ ਦੇ ਪਿਛੋਕੜ ਦੀ ਮੈਂਨੇ ਗੱਲ ਕੀਤੀ, ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ। ਇਹਨਾਂ ਦਾ ਕੋਈ ਔਰ ਕੋਈ ਕਾਰੋਬਾਰ ਹੈ ਨਹੀਂ, ਇਸ ਕਰਕੇ ਇਹ ਇਲੀਗਲ ਸਟਰਕਚਰ ਨੂੰ ਡੈਮੋਲਿਸ਼ ਕੀਤਾ ਗਿਆ। ਤੁਸੀਂ ਇੱਥੇ ਪਬਲਿਕ ਦਾ ਸਪੋਰਟ ਵੀ ਦੇਖੋਗੇ, ਉਹ ਵੀ ਕਹਿ ਰਹੇ ਕਿ ਹਾਂ, ਅੱਜ ਅਸੀਂ ਜੇਸੀਬੀ ਨਹੀਂ ਜਾਣ ਦੇਂਗੇ, ਜਿੰਨੇ ਵੀ ਇਲੀਗਲ ਸਟਰਕਚਰ ਹੈ ਉਹਨਾਂ ਨੂੰ ਡੈਮੋਲਿਸ਼ ਕੀਤਾ ਜਾਏ। ਅ- ਸਾਡੇ ਵੱਲੋਂ ਉਹਨਾਂ ਨੂੰ ਸਮਝਾਇਆ ਗਿਆ ਹੈ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਦੇ ਹੋਏ ਹੀ, ਪ੍ਰੋਪਰ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਹੀ ਸਾਰੇ ਸਟਰਕਚਰ ਨੂੰ ਡੈਮੋਲਿਸ਼ ਕਰਾਂਗੇ।
ਸਰ, ਹੋਰ ਵੀ ਕਿਸ ਇਸ ਤਰ੍ਹਾਂ ਦੇ ਨਸ਼ਾ ਤਸਕਰ ਜਿਨ੍ਹਾਂ ਦੇ ਘਰ
ਤੋ ਜਦੋਂ ਵੀ ਸਾਡੇ ਧਿਆਨ 'ਚ ਕੋਈ ਮੈਟਰ ਆਏਗਾ, ਕਿਸੇ ਨਸ਼ਾ ਤਸਕਰ ਵੱਲੋਂ ਇਲੀਗਲ ਤਰੀਕੇ ਨਾਲ ਪ੍ਰਾਪਰਟੀ ਬਣਾਇਆ ਗਿਆ ਹੈ ਜਾਂ ਕਿਸੇ ਮਹਿਕਮੇ ਵੱਲੋਂ ਸਾਡੇ ਧਿਆਨ 'ਚ ਲਾਇਆ ਜਾਏ ਕਿ ਇਹ ਇਹ ਜਿਹੜਾ ਸਟਰਕਚਰ ਹੈ ਇਲੀਗਲ ਹੈ, ਪਲੱਸ ਡਰੱਗ ਮਨੀ ਨਾਲ ਇਨਵੋਲਵ ਹੈ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ।
ਇਹ ਨਾ ਕੋਈ ਦੋ ਨੰਬਰ ਧੰਦਾ ਕਰਦਾ ਸੀ ਜੀ। ਗਰੀਬ ਬੰਦਾ, ਤਿੰਨ ਧੀਆਂ ਦਾ ਪਿਓ ਆ ਜੀ, ਦਿਹਾੜੀ ਮਿਹਨਤ ਕਰਦਾ ਜੀ, ਦਸਾਂ ਨੌਆਂ ਦੀ ਕਿਰਤ ਕਰਦਾ, ਠੀਕ ਹੈ। ਬੱਚਾ ਬੱਤੋ ਆ, ਡੇਢ ਫੁੱਟ ਦਾ ਕੱਦ ਆ ਜੀ ਇਹਦਾ। ਅਸੀਂ ਉਹਦੇ ਤਾਏ ਦੇ ਮੁੰਡੇ ਆ ਜੀ, ਠੀਕ ਆ। ਦੋ ਧੀਆਂ, ਇੱਕ ਇੱਕ ਜਨਮ ਲੈਣ, ਤਿੰਨ ਧੀਆਂ ਦਾ ਪਿਓ ਆ ਜੀ।
ਇਹ ਕਹਿੰਦੇ ਨਾਲੇ ਕਿ ਇਹ ਨਸ਼ਾ ਤਸਕਰ
ਨਾ ਜੀ, ਨਸ਼ਾ ਪੱਤਾ ਨਹੀਂ ਕਰ ਜਮਾ ਨਹੀਂ, ਉਹਦਾ ਇੱਕ ਵੀ ਪਰਚਾ ਨਹੀਂ ਹੈਗਾ ਜੀ। ਪਰਚਾ ਕੱਢ ਦੋ ਇੱਕ ਵੀ ਉਹਦੇ ਬੰਦੇ ਦੇ।
ਤੇ ਜਿਹੜਾ ਘਰ ਤੋੜੇ, ਗਲਤ ਤੋੜਿਆ, ਇਹ ਵੈਧ ਕਬਜ਼ਾ ਸੀ ਇਹਦੇ?
ਇਹ ਗਲਤ ਤੋੜਿਆ ਜੀ। ਨਾ ਇਹ ਕੋਈ ਕਬਜ਼ਾ ਨਹੀਂ ਤੇ ਇਹ 'ਚ ਬੰਦੇ ਨੇ ਖਰੀਦੀ ਦੀ ਤਿੰਨ ਲੱਖ ਦੀ ਪਹਿਲਾਂ, ਅੱਜ ਤੋਂ ਪੰਜ ਸਾਲ ਪਹਿਲਾਂ।
ਤੇ ਅੱਜ ਹੁਣ ਜੀ ਰੱਬ ਨੇ ਸੁਣੀ ਤੇ ਰਿਪੇਅਰ ਕੀਤੀ ਤੀ, ਉਹ ਢਾਤਾ ਇਹਨਾਂ ਨੇ।
ਇਹਦੇ ਤਾਂ ਡੈਡੀ ਦਾ ਮੁੱਕ ਗਿਆ ਜੀ ਐਕਸੀਡੈਂਟ ਨਾਲ। ਇਹਨੇ ਜਗ੍ਹਾ ਇਹਦੇ ਡੈਡੀ ਦੀ ਬਣਾਈ ਹੋਈ ਆ, ਦਸ ਸਾਲ ਹੋ ਗਏ ਇਹਦੀ ਜਗ੍ਹਾ ਬਣੀ ਨੂੰ ਜੀ। ਹੈਂ, ਇਹਨੇ ਬਹੁਤ ਨਿਮਸ ਨਾਲ ਬਣਾਈ ਹੋਈ ਹੈ, ਤਿੰਨ ਲੜਕੀਆਂ ਨਾਲ ਇਹਦੀ ਵੀ। ਇਹ ਬੱਜੋ ਬੱਤਾ ਹੈਗਾ ਜੀ, ਇਹਦੀ ਜਗ੍ਹਾ ਨਜਾਇਜ਼ ਕਿਉਂ ਢਾਈ ਹੈ ਜੀ? ਆਹ ਬੈਠੇ ਦੋਏ ਜਣੇ ਜੀ।
ਮੱਖਣ ਸਿੰਘ ਕੌਣ ਹੈ?
ਨਾ ਮੱਖਣ ਨਹੀਂ ਜੀ।
ਸੋਨੀਆ ਸਿੰਘ ਕੌਣ ਹੈ?
ਨਾ ਜੀ, ਇਹ ਤਾਂ ਜੀ ਕੱਲਾ ਅਲੱਗ ਹੈ।
ਇਹ ਘਰ 'ਚ ਕਿੰਨੇ ਜਣੇ ਰਹਿੰਦੇ ਸੀ?
ਇਹ ਕੱਲੇ ਦੋ ਜੀ ਰਹਿੰਦੇ ਨਾ ਜੀ। ਇਹਦਾ ਤਾਂ ਮਰਿਆ ਹੋਇਆ ਡੈਡੀ ਜੀ ਵੀ। ਇਹ ਜੀ ਜਗ੍ਹਾ ਇਹ ਤਾਂ ਦ- ਬਣਾਈ ਹੋਈ ਹੈ ਇਹਦੀ ਦਿਹਾੜੀ ਦੇ ਉੱਤੇ ਨਾ ਧੱਕਾ ਬਹਿ ਰਿਹਾ, ਧੱਕਾ ਹੋਇਆ ਜਾ ਜਾ- ਜਾ ਰਿਹਾ ਜੀ। ਇਹ ਬੱਜੋ ਬੱਤਾ ਬੱਚਾ ਜੀ, ਫੈਕਟਰੀ 'ਚ ਵੀ ਨਹੀਂ ਲਾਉਂਦੇ ਇਹਦਾ ਟਰੈਕਟ ਜੀ। ਇਹਦਾ ਡੈਡੀ ਨੇ ਟਰੈਕਟ ਬਣਾ ਕੇ ਦਿੱਤਾ।
ਕਿੰਨੇ ਚਿਰ ਤੋਂ ਰਹਿ ਰਹੇ ਸੀ?
ਇਹਨੂੰ ਦਸ ਸਾਲ ਹੋ ਗਏ ਜੀ ਜਗ੍ਹਾ ਬਣੀ ਨੂੰ।
ਈਓ ਸਾਹਿਬ ਜੀ ਸਾਡੇ ਨਾਲ ਮੌਜੂਦ ਨੇ। ਸਰ, ਅ, ਕਿਸ ਤਰ੍ਹਾਂ ਦੀ ਇਹ ਜਿਹੜੀ ਅ, ਅਵੈਧ ਕਬਜ਼ਾ ਸੀ, ਕਿੰਨੇ ਚਿਰ ਤੁਸੀਂ ਕਿਸ ਤਰ੍ਹਾਂ ਕੀ ਕਰਦੇ?
ਸਰ, ਇਹ ਕਬਜ਼ਾ ਤਾਂ ਹੈਗਾ ਦੋ ਤਿੰਨ ਸਾਲ ਤੋਂ, ਮੈਟਰ ਆਫ ਰਿਕਾਰਡ ਆ, ਦੇਖਣਾ ਪੈਣਾ, ਬਟ ਇਹ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ। ਨਗਰ ਪੰਚਾਇਤ ਹੰਡਿਆਇਆ ਦੀ ਪ੍ਰਾਪਰਟੀ ਇਹ। ਇਹਨਾਂ ਨੂੰ ਪ੍ਰੋਪਰ ਅਸੀਂ ਦੋ ਦੋ ਤਿੰਨ ਤਿੰਨ ਨੋਟਿਸ ਦੇ ਚੁੱਕੇ ਇਹਨਾਂ ਨੂੰ ਵੀ ਤੁਸੀਂ ਇੱਕ ਆਦਾ ਜਿਹੜਾ ਹੈਗਾ ਇਹਨੂੰ ਹਟਾਓ ਇੱਥੋਂ, ਪਰ ਇਸ ਦੇ ਬਾਵਜੂਦ ਇਹਨਾਂ ਨਹੀਂ ਹਟਾਇਆ, ਤਾਂ with the help of police ਅੱਜ ਇਹ ਅਸੀਂ ਸਾਰੇ ਰਿਮੂਵ ਕੀਤਾ ਜੀ।
ਤੇ ਹੋਰ ਹੋਰ ਵੀ ਇਸੇ ਤਰ੍ਹਾਂ ਕੋਈ ਜਿਵੇਂ ਲੋਕ ਕਹਿ ਰਹੇ ਨੇ ਇੱਥੇ?
ਦੇਖੋ, ਕਾਫੀ ਕੁਝ ਪੁਰਾਣੇ ਕੇਸਿਸ ਨੇ ਜੋ with due process of law ਜੋ ਵੀ ਬਣਦੀ ਕਾਰਵਾਈ ਸਭ ਤੇ ਕੀਤੀ ਜਾਊਗੀ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਅਪੀਲ ਕਰਦਾ, ਫਿਊਚਰ ਵਿੱਚ ਵੀ ਨਗਰ ਪੰਚਾਇਤ ਦੀ ਕੋਈ ਵੀ ਪ੍ਰਾਪਰਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਫਿਰ ਨਗਰ ਪੰਚਾਇਤ ਵੱਲੋਂ ਸਖਤ ਕਦਮ ਚੱਕਿਆ ਜਾਵੇਗਾ।
ਮੈਂ ਫਿਰ ਦੁਬਾਰਾ ਇੱਕ ਵਾਰ ਦਿਖਾਣਾ ਚਾਹੂੰਗਾ, ਇਹ ਉਹ ਘਰ ਨਸ਼ਾ ਤਸਕਰ ਜਿਹਦੇ ਅ, ਸ- ਬਰਨਾਲਾ ਐਸਐਸਪੀ ਸਾਹਿਬ ਨੂੰ ਵੀ ਦੱਸਿਆ ਕਿ ਇਹਨਾਂ ਦੇ ਕਈ ਮਾਮਲੇ ਦਰਜ ਨੇ। ਜਿਸ ਘਰ ਨੂੰ ਅਵੈਧ ਘਰ ਇਹ ਬਣਾਇਆ ਗਿਆ ਸੀ, ਉਸ ਨੂੰ ਅੱਜ ਪੀਲਾ ਪੰਜਾ ਚਲਾ ਕੇ ਤੋੜਿਆ ਗਿਆ। ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਜਿਹੇ ਕਾਰਵਾਈ ਚਾਹੇ ਛੋਟੇ ਤਸਕਰ ਹੋਣ ਜਾਂ ਵੱਡੇ ਤਸਕਰ ਹੋਣ, ਪਰ ਇਸੇ ਤਰ੍ਹਾਂ ਇਸ ਕਾਰਵਾਈ ਜਾਰੀ ਰਹੂਗੀ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, PTC news.